ਹਾਂਜੀ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਮੇਲੇ ਦੇ ਚੌਥੇ ਦਿਨ 'ਚ ਤੇ ਅੱਜ ਆਪਾਂ ਤੁਹਾਨੂੰ ਜਿਵੇਂ ਡੇਲੀ ਸ਼ਾਪਸ ਦਿਖਾਈਆਂ ਨੇ, ਕੱਲ੍ਹ ਫੂਡ ਹੱਟ ਦਿਖਾਇਆ ਸੀਗਾ, ਅੱਜ ਆਪਾਂ ਤੁਹਾਨੂੰ ਕੋਈ ਹੋਰ ਨਵੀਂ ਆਈਟਮ ਪੇਸ਼ ਕਰਾਂਗੇ। ਤੇ ਬਾਕੀ ਜੇ ਅੱਜ ਕੋਈ ਸਿੰਗਰ ਵੀ ਲੱਗਿਆ ਹੋਇਆ, ਅੱਜ ਆਪਾਂ ਤੁਹਾਨੂੰ ਸਿੰਗਰ ਨਾਲ ਵੀ ਮਿਲਾਵਾਂਗੇ। ਸਟਾਲਸ ਮੇਲੇ 'ਚ ਇੰਨੀਆਂ ਜ਼ਿਆਦਾ ਲੱਗੀਆਂ ਹੋਈਆਂ ਨੇ ਕਿ ਇੱਕ ਦਿਨ 'ਚ ਸਟਾਲਸ ਕਵਰ ਕਰਨੀਆਂ ਬਹੁਤ ਔਖੀਆਂ ਨੇਗੀਆਂ, ਕਿਉਂਕਿ ਦੇਸ਼ ਦੇ ਅਲੱਗ-ਅਲੱਗ ਰਾਜਾਂ ਤੋਂ ਇੱਕੋ ਹੀ ਰਾਜ ਤੋਂ ਕਈਆਂ ਦੀਆਂ ਪੰਜ ਪੰਜ ਸਟਾਲਾਂ ਵੀ ਲੱਗੀਆਂ ਹੋਈਆਂ ਨੇ। ਤਾਂ ਜਿਹੜੇ ਬਾਕੀ ਕਈ ਸਟੇਟ ਰਹਿ ਗਏ, ਆਪਾਂ ਉਹਨਾਂ ਸਟੇਟਾਂ ਨਾਲ ਵੀ ਮਿਲਾਵਾਂਗੇ। ਤੇ ਅੱਜ ਥੋੜ੍ਹਾ ਜਿਹਾ ਮੌਸਮ ਨੇ ਇਫੈਕਟ ਪਾਇਆ ਮੇਲੇ 'ਤੇ, ਜਿਵੇਂ ਕਿ ਮੌਸਮ ਵਿਭਾਗ ਨੇ ਵੀ ਦੱਸਿਆ ਸੀ ਵੀ 7 ਅਕਤੂਬਰ ਨੂੰ ਬਾਰਿਸ਼ ਹੋਣੀ ਆ, ਪਰ ਬਾਰਿਸ਼ ਹੋਣ ਦੇ ਬਾਵਜੂਦ ਵੀ ਲੁਧਿਆਣਾ ਐਡਮਿਨਿਸਟ੍ਰੇਸ਼ਨ ਵੱਲੋਂ ਮੇਲੇ 'ਚ ਕੋਈ ਕਮੀ ਨਹੀਂ ਆਉਣ ਦਿੱਤੀ। ਮੇਲੇ ਦੀ ਰੌਣਕ 'ਚ ਆਪਣੇ ਵੱਲੋਂ ਸਵੇਰ ਦੇ ਰਾਤ ਦੇ ਲੱਗੇ ਹੋਏ ਨੇਗੇ ਮੇਲੇ ਦੀਆਂ ਤਿਆਰੀਆਂ ਨੂੰ ਉਵੇਂ ਹੀ ਸੁਰਜੀਤ ਕਰਨ ਲਈ, ਤਾਂ ਕਿ ਲੋਕਾਂ ਨੂੰ ਨਿਰਾਸ਼ਾ ਨਾ ਹੋਵੇ। ਚਲੋ ਆਪਾਂ ਤੁਹਾਨੂੰ ਦੁਕਾਨਾਂ ਜਿਹੜੀਆਂ ਸਟਾਲਾਂ ਆਪਣੀਆਂ ਕੁਛ ਰਹਿੰਦੀਆਂ ਨੇ ਅਲੱਗ-ਅਲੱਗ ਸਟੇਟਾਂ ਦੀਆਂ, ਉਹਨਾਂ ਨਾਲ ਮਿਲਾਉਂਦੇ ਹਾਂ ਤੇ ਮੇਲੇ ਦੀਆਂ ਹੋਰ ਰੌਣਕਾਂ ਵੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਤੁਸੀਂ ਬਣੇ ਰਹੇ ਹੋ ਚੈਨਲ SINGLE JOURNEY MISSION ਨਾਲ। ਹਾਂਜੀ ਦੋਸਤੋ, ਅੱਜ ਅਚਾਨਕ ਮੇਲੇ ਵਿੱਚ ਪਿੰਡ ਤੋਂ ਕੁਝ ਸੱਜਣ ਮਿੱਤਰ ਆਏ ਸੀਗੇ ਤੇ ਉਹ ਮਿਲੇ, ਬੜੀ ਖੁਸ਼ੀ ਹੋਈ ਉਹਨਾਂ ਨੂੰ ਮਿਲ ਕੇ। ਜਦੋਂ ਕਿ ਦੂਰੋਂ ਬੰਦਾ, ਖੈਰ ਦੂਰ ਤਾਂ ਨਹੀਂ ਹੈਗਾ ਤੇ ਪਰ ਫਿਰ ਵੀ ਜਦੋਂ ਕੋਈ ਬੰਦਾ ਦੂਰੋਂ ਮਿਲਦਾ ਆਪਦੇ ਪਿੰਡ ਦਾ ਤਾਂ ਬੜੀ ਖੁਸ਼ੀ ਹੁੰਦੀ ਆ। ਅੱਜ ਮੈਨੂੰ ਮੇਰੇ ਦੋਸਤ ਤੇ ਦੋਸਤ ਦੇ ਨਾਲ ਉਹਨਾਂ ਦੀ ਮੰਮੀ ਅੱਜ ਮਿਲੇ ਨੇ, ਬਹੁਤ ਖੁਸ਼ੀ ਹੋਈ ਆ ਮੈਨੂੰ ਅੱਜ ਮੇਲੇ ਦਾ ਅੱਜ ਚੌਥਾ ਦਿਨ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ। ਹੋਰ ਹੈਪੀ ਠੀਕ ਹੈ? ਸਤਿ ਸ੍ਰੀ ਅਕਾਲ ਜੀ। ਹਾਂ ਲੱਖੇ, ਠੀਕ ਠਾਕ ਹੈ? ਕਿਵੇਂ ਲੱਗਿਆ ਜੀ ਮੇਲਾ?
ਬਹੁਤ ਵਧੀਆ ਲੱਗਿਆ ਜੀ।
ਵਧੀਆ ਲੱਗਿਆ ਜੀ?
ਹਾਂ, ਬਹੁਤ ਵਧੀਆ ਲੱਗਿਆ। ਤਕਰੀਬਨ ਇੱਥੇ ਪਿੰਡਾਂ ਵਾਲੇ ਆਪਣੇ ਏਰੀਏ ਦੇ ਤਾਂ ਆਉਂਦੇ ਘੱਟ ਨੇਗੇ।
ਹਾਂਜੀ।
ਪਤਾ ਨਹੀਂ ਕਿਵੇਂ ਮੇਲ ਹੋ ਗਏ। ਆ ਗਏ, ਬਹੁਤ ਵਧੀਆ ਲੱਗਿਆ।
ਹਾਂਜੀ, ਸਹੀ ਗੱਲ ਹੈ ਜੀ। ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ ਤੁਹਾਨੂੰ ਦੇਖ ਕੇ। ਲੱਖੇ, ਕਿਵੇਂ ਲੱਗਿਆ?
ਤੁਹਾਨੂੰ ਦੇਖ ਕੇ ਪਿੰਡ ਆਪਾਂ ਹੁਣ ਪਿੰਡੋਂ ਦੂਰ ਰਹਿ ਰਹੇ ਹਾਂ ਨਾ, ਇਸ
ਬਹੁਤ ਵਧੀਆ ਲੱਗਿਆ ਵੀਰੇ, ਬਹੁਤ ਵਧੀਆ ਲੱਗਿਆ।
ਸਹੀ ਗੱਲ ਹੈ ਜੀ।
ਕਰਕੇ ਇੱਥੇ ਆ ਕੇ ਤਾਂ ਐਂ ਲੱਗਦਾ ਵੀ ਬਹੁਤ ਚਿਰਾਂ ਬਾਅਦ ਮਿਲੇ ਆ।
ਬਈ ਸਹੀ ਗੱਲ ਹੈ ਜੀ। ਮੈਨੂੰ ਵੀ ਐਂ ਲੱਗਦਾ ਬਹੁਤ ਟਾਈਮ ਬਾਅਦ ਮਿਲੇ, ਜਿਵੇਂ ਪਤਾ ਨਹੀਂ ਸਾਲਾਂ ਮੁੱਦਤ ਹੀ ਹੋ ਗਏ ਮਿਲੇ ਨੂੰ, ਜਦ ਕਿ ਸਾਲ ਦੋ ਸਾਲ ਹੀ ਹੋਏ ਨੇ ਮਿਲੇ ਨੂੰ।
ਹਾਂਜੀ ਹਾਂਜੀ, ਹਾਂ, ਹਾਂਜੀ ਹਾਂਜੀ।
ਲੱਖੇ, ਕਿਵੇਂ ਲੱਗਿਆ ਮੇਲਾ ਫਿਰ?
ਵਧੀਆ ਵੀਰੇ, ਬਹੁਤ ਵਧੀਆ। ਤੈਨੂੰ ਦੇਖ ਕੇ ਤਾਂ ਬਾਹਲਾ ਚਾਅ ਚੜ ਗਿਆ ਵੀਰੇ।
ਆਨੰਦ। ਸ਼ੁਕਰੀਆ ਭਰਾ, ਸ਼ੁਕਰੀਆ।
ਹੋਰ।
ਹੋਰ ਹੈਪੀ ਪੁੱਤ, ਤੈਨੂੰ ਕਿਵੇਂ ਲੱਗਿਆ ਮੇਲਾ ਫਿਰ?
ਵਧੀਆ ਲੱਗੇ ਵੀਰੇ।
ਵਧੀਆ ਲੱਗਿਆ?
ਹਾਂਜੀ ਹਾਂਜੀ।
ਜੇ ਦੁਬਾਰੇ ਲੱਗੂਗਾ ਮੇਲਾ, ਆਵਾਂਗੇ ਫਿਰ ਦੁਬਾਰੇ?
ਹਾਂ ਵੀਰੇ, ਆਵਾਂਗੇ, ਸਾਰਿਆਂ ਨੂੰ ਲਿਆਵਾਂਗੇ।
ਨਾਲ ਦਿਆਂ ਨੂੰ ਵੀ ਲੈ ਕੇ ਆਵਾਂਗੇ। ਬਾਕੀ ਤੁਸੀਂ ਪਿੰਡ ਜਾ ਕੇ ਨਾਲ ਦਿਆਂ ਨੂੰ ਵੀ ਦੱਸਿਓ।
ਠੀਕ ਆ ਜੀ।
ਤੇ ਮੇਰੀ ਇੱਥੇ ਡਿਊਟੀ ਅਨਾਉਂਸਮੈਂਟ, ਇੱਥੇ ਸਪੀਕਰ ਲੱਗੇ ਹੋਏ ਨਾ, ਮੇਰੀ ਡਿਊਟੀ ਉੱਥੇ ਅਨਾਉਂਸਮੈਂਟ ਤੇ ਹੁੰਦੀ ਹੈਗੀ।
ਠੀਕ ਹੈ।
ਠੀਕ ਹੈ, ਚਲੋ ਮਿਲਦੇ ਹਾਂ ਫਿਰ ਆਪਾਂ ਅਗਲੇ ਮੇਲੇ ਤੇ।
ਠੀਕ ਹੈ ਵੀਰੇ।
ਹਾਂਜੀ ਮੈਡਮ, ਆਪਾਂ ਕਿੱਥੋਂ ਆਏ ਮੈਡਮ?
ਉਹਨਾਂ ਨੇ ਆਉਣਾ ਨਹੀਂ।
ਹੈ ਜੀ?
ਹਾਂਜੀ, ਸੁਧਾਰ ਤੋਂ ਜੀ।
ਅੱਛਾ ਜੀ। ਮੈਡਮ, ਆਪਾਂ ਜੌਬ ਕਰਦੇ, ਹਾਊਸ ਵਾਈਫ ਹੋਵੋਗੇ?
ਸਿਵਲ ਹਸਪੀਟਲ ਸੁਧਾਰ। ਹਾਂਜੀ, ਜੌਬ ਕਰਦੇ।
ਕਿਹੜੇ ਮਹਿਕਮੇ 'ਚ ma'am?
Health department.
As a ma'am?
Senior pharmacy ਅਫਸਰ।
ਓਕੇ ਮੈਮ, ਕਿਵੇਂ ਲੱਗਿਆ ਮੇਲੇ 'ਚ ਆ ਕੇ ਜੀ?
ਬਹੁਤ ਅੱਛਾ ਲੱਗਿਆ ਜੀ।
ਤੇ ਇੱਥੋਂ ਦਾ ਕੀ ਵਧੀਆ ਲੱਗਿਆ ਜੀ?
ਬਹੁਤ ਉਤਾਵਲੇ ਸੀ ਅਸੀਂ ਮੇਲੇ ਤੇ ਆਉਣ ਨੂੰ, ਮੀਂਹ ਨੇ ਖਰਾਬ ਕਰਤਾ ਤੇ ਥੋੜਾ ਫਿਰ ਵੀ ਪਹੁੰਚ ਗਏ।
ਅੱਛਾ ਜੀ।
ਸਾਡਾ ਟਾਰਗੇਟ ਸੀ ਵੀ ਜਾਣਾ ਹੀ ਜਾਣਾ।
ਠੀਕ ਹੈ ਜੀ।
ਛੁੱਟੀ ਸੀ ਸਾਨੂੰ ਸਰਕਾਰੀ।
ਓਕੇ ਜੀ, ਓਕੇ ਓਕੇ। ਤੇ ਮੈਮ, ਉਮੀਦ ਕਰਦੇ ਹਾਂ ਕਿ ਵੀ ਤੁਸੀਂ ਨਾਲ ਦਿਆਂ ਨੂੰ ਵੀ ਕੱਲ੍ਹ ਨੂੰ ਜਾਂ ਪਰਸੋਂ ਲੈ ਕੇ ਆਉਂਗੇ ਮੇਲੇ 'ਤੇ ਤੇ ਮੇਲੇ ਦੀ ਰੌਣਕ ਨੂੰ ਵਧਾਉਂਗੇ।
ਵਧੀਆ ਲੱਗਿਆ। ਹਾਂਜੀ ਹਾਂਜੀ, ਲੈ ਕੇ ਆਵਾਂਗੇ ਜੀ, ਹਾਂਜੀ। Thank you.
Okay, thank you ma'am. Okay ਜੀ।
चला जाता है शेरा।
ਦੋਸਤੋ, ਗੱਬਰ ਸਿੰਘ ਦਾ ਭਰਾ ਮਿਲ ਗਿਆ, ਗੱਬਰ ਸਿੰਘ ਦਾ।
शेरा की निकली बोली और बंदूक की निकली गाली कभी खाली नहीं जाती है लाला।
ਦੇਖੋ ਦੋਸਤੋ, ਜਿਹੜੇ ਆਪਾਂ ਛੱਲੇ ਵਗੈਰਾ ਦੇਖਦੇ ਹੁੰਦੇ ਆਗੇ ਨੇਮ ਵਾਲੇ, ਸਾਹਮਣੇ ਦੇਖੋ ਬੜੇ ਵਧੀਆ।
ਅੱਛਾ ਜੀ, ਅੱਛਾ ਨਹੀਂ ਉਹ
ਆਹ ਅਕਸਰ ਚੀਜ਼ ਆਪਾਂ ਨੂੰ ਨੈਣਾ ਦੇਵੀ ਜਾਂ ਅਨੰਦਪੁਰ ਸਾਹਿਬ ਦੇਖਣ ਨੂੰ ਮਿਲ ਜਾਂਦੀ ਆ। ਚਾਵਲ ਕੇ ਦਾਣੇ ਪਰ ਆਪਣਾ ਨਾਮ। ਸਰ, ਕਿਹੜੀ ਸਟੇਟ ਹੈ ਜੀ ਆਪਣੀ?
ਉਹ ਚੋਂ ਕੱਟ ਕੇ ਮਿਲ ਜੂਗਾ ਮਤਲਬ?
हरियाणा से हो? फिर तो पड़ोसी स्टेट के हो। Welcome to Punjab sir. ਦੇਖੋ ਦੋਸਤੋ, ਇਹ ਅਚਾਰ ਤਰ੍ਹਾਂ ਤਰ੍ਹਾਂ ਦੇ। ਲਓ ਜੀ, ਅਚਾਰ ਦੇਖੋ, ਮਸਾਲੇ। मैम, ये सभी हैंडमेड चीज़ें हैं? हाँ से ओके जी।
होम मेड है सर, सारा होम मेड।
कौन सी स्टेट है मैम आपकी?
आंध्र प्रदेश का।
आंध्र प्रदेश से। Welcome to Punjab ma'am. देखो दोस्तों, डिस्ट एपी आंध्र प्रदेश से। आ देखो दोस्तों, आ कुड़ी लंबे। मैम, ये सभी हैंडमेड चीज़ें हैं?
हाँ, पूरा हैंडमेड, ओनली वुमन्स तैयार घर को बना होममेड।
ओके, और ठीक। कौन सी स्टेट है ma'am?
Andhra Pradesh.
Andhra Pradesh. Okay, welcome to Punjab ma'am. ਦੇਖੋ ਦੋਸਤੋ, ਖਿਡੌਣੇ ਬੱਚਿਆਂ ਵਾਲੇ, ਛੱਲੇ, ਖਿਡੌਣੇ, ਆ ਤੀਰ ਕਮਾਨ।
तीतर है, छोटा बच्चा लोग मिलेगा।
सर, कौन सी स्टेट है आपकी?
आंध्र प्रदेश।
आंध्र प्रदेश से। Welcome to Punjab sir.
ਮੇਰੀ ਸ਼ੁਰੂ ਕਰੋ।
ਹਾਂਜੀ ਦੋਸਤੋ, ਆਪਾਂ ਇੱਕ ਸੈਲਫ ਹੈਲਪ ਗਰੁੱਪ ਵਾਲਿਆਂ ਕੋਲ ਪਹੁੰਚੇ ਹੈਗੇ ਜੀ। ਸੈਲਫ ਹੈਲਪ ਗਰੁੱਪ ਤੇ ਹੈਂਡਮੇਡ ਚੀਜ਼ਾਂ, ਜਿਵੇਂ ਕਿ ਪਤਾ ਹੀ ਆਪਾਂ ਨੂੰ ਸੈਲਫ ਹੈਲਪ ਗਰੁੱਪ ਜਾਣੇ ਹੈਂਡਮੇਡ ਚੀਜ਼ਾਂ ਕਰਕੇ ਆਉਂਦੇ ਨੇ। ਤੇ ਆਜੋ ਆਪਾਂ ਤੁਹਾਨੂੰ ਮੈਡਮ ਮਿਲਾਉਂਦੇ ਹਾਂ। Hello ma'am.
ਨਮਸਤੇ, ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਲੁਧਿਆਣੇ ਵਾਲਿਆਂ ਨੂੰ, ਮੇਰਾ ਨਾਮ ਸ਼ਰੂਤੀ ਹੈ, ਮੈਂ ਤੁਹਾਡੇ ਸ਼ਹਿਰ ਜਗਰਾਉਂ ਦੇ ਆਈ ਹੋਈ ਹਾਂ ਤੇ ਲੁਧਿਆਣਾ ਦੇ ਵਿੱਚ ਅੱਜ ਸਰਸ ਮੇਲਾ ਲੱਗਿਆ ਹੋਇਆ ਹੈ ਤੇ ਸਰਕਾਰ ਨੇ ਸਾਨੂੰ ਇਹ ਪਲੇਟਫਾਰਮ ਬਹੁਤ ਵਧੀਆ ਦਿੱਤਾ ਹੋਇਆ ਹੈ। ਜਿਹੜੇ ਤੁਹਾਡੇ ਹੱਥਾਂ ਦੇ ਬਣਾਏ ਹੋਈ ਚੀਜ਼ਾਂ ਹੈ, ਉਹ ਤੁਹਾਨੂੰ ਇਹ ਬਹੁਤ ਵਧੀਆ ਮੌਕਾ ਹੈ ਕਿ ਪ੍ਰੈਜ਼ੈਂਟ ਕਰਨ ਦਾ। ਜਿੰਨੇ ਵੀ ਮੇਰੇ ਪਿਛਲੇ ਮੈਂ ਜਿੰਨਾ ਵੀ ਕੰਮ ਹੈਗਾ, ਸਾਰਾ ਨਾਮ ਮੈਂ ਆਪਣੀ ਮਦਰ ਨੂੰ ਦਊਂਗੀ, ਜ਼ਾਇਕਾ, ਜੇ ਉਹਨਾਂ ਔਰ ਮੇਰੀ ਮਦਰ ਦਾ ਨਾਮ ਹੈ ਅਨੀਤਾ ਗੋਇਲ। ਇਹ ਜਿੰਨਾ ਵੀ ਸਮਾਨ ਹੈ, ਲੋਕੀ ਤਾਂ ਬਾਜ਼ਾਰੋਂ ਸਮਾਨ ਲੈਂਦੇ ਆ ਤੇ ਵੇਚਦੇ ਆ, ਇਹ ਸਾਡਾ ਖੁਦ ਦੇ ਬਣਾਏ ਹੋਏ ਸਮਾਨ ਹੈਗਾ। ਔਰ ਸਭ ਤੋਂ ਵੱਡਾ ਪ੍ਰੂਫ ਇਹ ਹੈ, ਸਾਡਾ ਜਗਰਾਉਂ 'ਚ ਹੁਣ ਪਰਮਾਤਮਾ ਦੀ ਬਹੁਤ ਮਿਹਨਤ ਨਾਲ ਅਸੀਂ ਸ਼ੋਰੂਮ ਬਣਾਇਆ ਵੈ ਤੇ ਉੱਥੇ ਤੁਸੀਂ ਅੱਧਾ ਘੰਟਾ ਵੀ ਬੈਠ ਜਾਓਗੇ ਨਾ, ਨਾ ਤੁਹਾਨੂੰ ਮਸਾਲਿਆਂ ਦੀ ਸਮੈਲ ਆਉਣੀ ਹੈ, ਨਾ ਤੁਹਾਨੂੰ ਅਚਾਰਾਂ ਦੀ।
ਓਕੇ
ਨਹੀਂ ਤਾਂ ਕਹਿੰਦੇ ਹੁੰਦੇ ਨਾ, ਦੋ ਦੁਕਾਨਾਂ ਛੱਡ ਕੇ ਤੁਹਾਨੂੰ ਮਸਾਲਿਆਂ ਦੀ ਤੇ ਅਚਾਰਾਂ ਦੀ ਸਮੈਲ ਆਏਗੀ, ਪਤਾ ਚੱਲ ਜਾਏਗਾ ਇੱਥੇ ਆਲੇ ਦੁਆਲੇ ਦੁਕਾਨ।
ਹਾਂਜੀ ਹਾਂਜੀ।
ਪਰ ਤੁਹਾਨੂੰ ਸਾਡੇ ਸ਼ੋਅਰੂਮ ਦੇ ਵਿੱਚ ਬੈਠ ਕੇ ਵੀ ਨਹੀਂ ਪਤਾ ਚੱਲਣਾ ਹੈਗਾ ਕਿ ਉੱਥੇ ਅਚਾਰਾਂ ਦੀ ਦੁਕਾਨ ਚੱਲ ਰਹੀ ਹੈ, ਜਾਂ ਤੁਹਾਨੂੰ ਘਰ ਵਰਗਾ ਫੀਲ ਹੋਏਗਾ।
ਓਕੇ। ਤੇ ਮੈਮ, ਸੈਲਫ ਹੈਲਪ ਗਰੁੱਪ 'ਚ ਜੁੜਿਆਂ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਦੇਖੋ, ਮੇਰੀ ਮਦਰ ਨੂੰ ਤਾਂ ਜੁੜੇ ਨੂੰ ਤਾਂ 20 ਸਾਲ ਹੋ ਗਏ ਆ।
ਓਕੇ ਜੀ।
ਤੇ ਮੈਂ ਵੀ ਉਹਨਾਂ ਨੂੰ ਦੇਖ ਕੇ, ਉਹਨਾਂ ਦੀ ਲਗਨ ਨੂੰ ਦੇਖ ਕੇ ਮੈਨੂੰ ਵੀ ਪਿਛਲੇ 5 ਸਾਲ ਹੋਏ ਹੈ ਤੇ ਮੈਂ ਵੀ ਆਪਣਾ ਸੈਲਫ ਹੈਲਪ ਗਰੁੱਪ ਬਣਾਇਆ। ਪਰ ਮੇਨ ਦੇਖੋ, ਮੇਰੀ ਮਾਂ ਨੇ ਜਿਵੇਂ ਸਾਨੂੰ ਬੱਚੇ ਨੂੰ ਜਨਮ ਦਿੱਤਾ ਹੈ, ਤੇ ਉਹਨਾਂ ਨੇ ਆਹ ਵੀ ਇੱਕ ਉਹਨਾਂ ਦਾ ਬੱਚਾ ਜਿਹਨੂੰ ਜਨਮ ਦਿੱਤਾ ਵਾ।
ਠੀਕ।
ਤੇ ਅਸੀਂ ਉਹਨਾਂ ਦੇ ਆਹ ਚੀਜ਼ਾਂ ਨੂੰ ਲੈ ਕੇ ਚੱਲਦੇ ਪਏ ਹਾਂ।
ਤੇ ਮੈਮ, ਜਿਹੜੇ ਲੋਕ ਰੁਜ਼ਗਾਰ ਕਰਨਾ ਚਾਹੁੰਦੇ ਹਨ ਹੱਥੀਂ, ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਇਸ ਸੈਲਫ ਹੈਲਪ ਗਰੁੱਪ ਬਾਰੇ?
ਦੇਖੋ, ਕਲਾ ਰੱਬ ਨੇ ਇਨਸਾਨ ਦਾ ਬਣਾਇਆ ਹੋਇਆ ਹੈ। ਜੇ ਤੁਹਾਡੇ ਹੱਥ 'ਚ ਕੋਈ ਵੀ ਸਕਿੱਲ ਹੈ, ਕੋਈ ਵੀ, ਤੇ ਉਹਨੂੰ ਤੁਸੀਂ ਪ੍ਰੈਜ਼ੈਂਟ ਕਰੋ।
ਜੀ।
ਚਾਹੇ ਕੁੜੀਆਂ ਨੂੰ ਕੁਛ ਵੀ ਆਉਂਦਾ, ਤੁਸੀਂ ਘਰ ਬੈਠੇ ਨਾਲੋਂ, ਹਾਊਸ ਵਾਈਫ ਨਾਲੋਂ ਕੁਛ ਵੀ ਆਪਣੀ ਕਲਾ ਨੂੰ ਪ੍ਰੈਜ਼ੈਂਟ ਕਰੋ।
ਜੀ ਮੈਮ।
ਰੱਬ ਨੇ ਕੋਈ ਨਾ ਕੋਈ ਚੀਜ਼ ਤੁਹਾਨੂੰ ਦਿੱਤੀ ਹੁੰਦੀ ਹੈ, ਬਸ ਅੰਦਰੋਂ ਪਹਿਚਾਨੋ ਤੇ ਉਹਨੂੰ ਕਲਾ ਨੂੰ ਪ੍ਰੈਜ਼ੈਂਟ ਕਰੋ।
ਜੀ ਮੈਮ।
ਹਾਂਜੀ।
Thank you ma'am, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਜੀ।
Thank you.
Thank you ma'am.
जो
ਦੇਖੋ ਦੋਸਤੋ, ਹੈਂਡਮੇਡ ਚੀਜ਼ਾਂ ਬਹੁਤ ਵੱਖ-ਵੱਖ ਤਰ੍ਹਾਂ ਦੀ ਆਪਾਂ ਨੂੰ ਮੇਲੇ 'ਚ ਹੈਂਡਮੇਡ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਸਰ, ਕਹਾਂ ਸੇ ਹੋ ਆਪ?
महाराष्ट्र सर जी।
महाराष्ट्र से, ओके। सभी जी हैंडमेड चीज़ें हैं?
सब हैंडमेड है जी।
Okay, welcome to Punjab sir.
Thank you sir.
ਦੇਖੋ ਦੋਸਤੋ, ਸ਼ੋਅ ਪੀਸ ਤੇ ਰੱਖਣ ਲਈ ਘਰੇ ਕਿੰਨੇ ਸੋਹਣੇ ਸੋਹਣੇ ਚੀਜ਼ਾਂ ਬਣੀਆਂ ਹੋਈਆਂ ਨੇ।
बनाना चिप्स 100 रुपया।
मैम, कहाँ से हो आप? हाँ जी, गोवा से, ओके, क्या बात है। Welcome to Punjab ma'am and district Ludhiana. ਨਮਸਕਾਰ ਮੈਮ।
ਨਮਸਕਾਰ ਜੀ।
ਮੈਮ, ਇਹ ਸਾਰੀਆਂ ਹੈਂਡਮੇਡ ਚੀਜ਼ਾਂ ਨੇ ਜੀ?
ਹਾਂਜੀ, ਇਹ ਸੈਲਫ ਹੈਲਪ ਗਰੁੱਪ ਦੇ ਕਿਸਾਨ ਹੈਗੇ ਆ, ਉਹਨਾਂ ਤੋਂ ਆਇਆ ਹੋਇਆ ਸਮਾਨ।
ਓਕੇ ਜੀ।
ਤੇ ਅਸੀਂ ਲੁਧਿਆਣੇ ਹੁੰਦੇ ਹਾਂ ਤੇ ਸਾਡੇ ਕੋਲ ਆਉਂਦਾ ਸਮਾਨ ਤੇ ਅਸੀਂ ਤਾਂ ਕਰਕੇ ਉਹਨਾਂ ਦੀ ਸਟੋਲ ਲਗਾਈ, ਉਹ ਖੁਦ ਆ ਨਹੀਂ ਸਕਦੇ।
ਠੀਕ ਹੈ ਜੀ।
ਵੈਸੇ ਅਸੀਂ ਇਹਨਾਂ ਕੋਲ ਸਮਾਨ ਮੰਗਾਉਂਦੇ ਰਹਿੰਦੇ ਤਾਂ ਲੁਧਿਆਣੇ ਤੋਂ ਸਪਲਾਈ ਜਾਂਦੀ ਹੈ ਸਾਡੀ। ਔਨਲਾਈਨ ਕਰਦੀ ਹਾਂ ਸੁਰਜੀਤ ਨੈਚੁਰਲ ਡਿਲਾਈਟ।
ਜੀ ਮੈਮ।
7889074071 ਮੇਰਾ ਨੰਬਰ ਹੈ।
ਜੀ ਮੈਮ। ਮੈਮ, ਜਿਹੜੀਆਂ ਇਹ ਚੀਜ਼ਾਂ ਤੁਸੀਂ ਹੈਂਡਮੇਡ ਮਤਲਬ ਬਣਾਉਂਦੇ ਹੋਗੇ ਤਾਂ ਲੋਕਾਂ ਜਦੋਂ ਲੋਕ ਨੂੰ ਕਿਸਾਨਾਂ ਤੋਂ, ਠੀਕ ਹੈ।
ਇਹ ਸਰ ਕਿਸਾਨਾਂ ਤੋਂ ਆਈ ਹੈ ਹੈਂਡ। ਹਾਂਜੀ, ਇਹਦੇ ਤੇ ਕੋਈ ਕੈਮੀਕਲ ਨਹੀਂ, ਜਿਵੇਂ ਗੁੜ ਆ, ਗੁੜ ਨੂੰ ਇਹ ਸੋਡਾ ਪਾ ਕੇ ਨਹੀਂ ਮਤਲਬ ਕੀਤਾ ਸਾਫ਼, ਇਹਨੂੰ ਭਿੰਡੀ ਨਾਲ ਕੀਤਾ ਹੋਇਆ ਵਾ।
ਓਕੇ ਜੀ। ਓਕੇ,
ਹਾਂਜੀ, ਪਰ ਸ਼ੱਕਰ ਵੀ ਆਪਣੀ ਪਿਓਰ ਆ, ਦੇਸੀ ਗੰਨੇ ਦੀ ਹੈਗੀ ਆ। ਇਹ ਜਵਾਰ ਦੀ ਚਿੱਕੀ ਹੈਗੀ ਆ ਆਪਣੀ, ਜਵਾਰ, ਮੂੰਗਫਲੀ ਤੇ ਆਪਣਾ ਗੁੜ।
ਠੀਕ ਹੈ ਜੀ। ਮੈਮ, ਮਤਲਬ ਆਮ ਦੇਸੀ ਭਾਸ਼ਾ ਤੇ ਇਹਨੂੰ ਆਪਾਂ ਗੱਚਕ ਹੀ ਕਹਿੰਦੇ ਆਂਗੇ ਜੀ?
ਹਾਂਜੀ, ਇਹ ਉਹ ਗੱਚਕ ਦੂਸਰੀ ਹੈ, ਇਹ ਆਪਣਾ ਜਵਾਰ ਦੀ ਹੈ।
ਠੀਕ ਹੈ
ਇਸਮੇ ਇਹ ਜਵਾਰ ਮਿਲਟ ਹੈਗਾ, ਉਹਦੀ ਹੈਗੀ ਹੈ।
ਜੀ। ਜੀ
ਤੇ ਮਿਲਟਸ ਦੇ ਨੂਡਲਸ ਹੈਗੇ ਆ, ਇਹ ਲਿਟਲ ਮਿਲਟ ਦੇ ਨੂਡਲ ਹੈ। ਔਰ ਇਹ ਜਿਹੜਾ ਹੈਗਾ ਪਾਸਤਾ ਆਪਣਾ ਲਿਟਲ ਮਿਲਟ ਦਾ, ਪਿੱਛੇ ਮਲਟੀ ਮਿਲਟ ਦਾ ਪਾਸਤਾ ਹੈਗਾ ਆਪਣਾ।
ਜੀ ਜੀ ਮੈਮ।
ਹਾਂਜੀ।
ਜੀ ਮੈਮ।
ਓਕੇ ਮੈਮ, ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਜੀ ਤੇ ਤੁਹਾਡੀਆਂ ਪ੍ਰੋਡਕਟਸ ਬਾਰੇ ਜਾਣ ਕੇ।
Thank you. ਇਹ ਡੇਜ਼ੀ ਹੈ।
ਕੀ ਹੈ ਮੈਮ ਇਹ?
ਡੇਜ਼ੀ, ਜਿਵੇਂ ਮੌਸਮੀ ਹੁੰਦੀ ਨਾ, ਉਵੇਂ ਡੇਜ਼ੀ ਹੈਗੀ।
ਅੱਛਾ, ਡੇਜ਼। ਹਾਂਜੀ। ਮੈਮ, ਦੇਖਣ ਨੂੰ ਤਾਂ ਇਹ ਮੌਸਮੀ ਲੱਗਦੇ ਆ, ਆਮ ਲੋਕ ਤਾਂ ਇਹਨੂੰ ਮੌਸਮੀ ਹੀ ਕਹਿਣਗੇ।
ਹਾਂ, ਸੇਮ ਹੀ ਆ, ਮਤਲਬ ਇਹਦੇ ਚ ਰਸਾ ਜ਼ਿਆਦਾ ਜ਼ਿਆਦਾ ਹੁੰਦਾ ਵਾ।
ਓਕੇ ਓਕੇ ਮੈਮ, ਠੀਕ ਹੈ।
ਹਾਂਜੀ, Taste ਕਰੋਗੇ ਤੁਸੀਂ?
Okay, thank you ma'am. ਨਹੀਂ ਮੈਮ, thank you ma'am.
ਨਹੀਂ, ਟੇਸਟ ਕਰ ਲਓ ਸਰ ਇੱਕ।
ਨਹੀਂ, thank you ma'am. ਮੈਂ ਚਾਹ ਪੀਤੀ ਵੀ ਆ।
Okay okay, thank you.
ਹਾਂਜੀ, thank you ma'am. ਦੇਖੋ ਦੋਸਤੋ, ਆਹ ਸਟਾਲ 'ਤੇ ਚੀਜ਼ਾਂ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ ਨੇ। ਲਓ ਦੋਸਤੋ, ਦੇਖੋ ਕਿੰਨੇ ਸੋਹਣੇ ਬੈਗ ਨੇ ਬਣੇ ਵੇ, ਬੈਲਟਸ, ਵਾਲਟਸ।
शेड और इसमें कौन सा और ब्लैक?
ये ब्लैक नहीं है, ये
ਆਹ ਦੇਖੋ ਦੋਸਤੋ, ਕਿੰਨੇ ਸੋਹਣੇ ਬਣੇ ਹੋਏ ਨੇਗੇ। ਤੁਹਾਨੂੰ ਆਪਾਂ ਸਾਰੇ ਦਿਖਾਉਣੇ ਹੈਗੇ। ਦੇਖੋ, ਬਹੁਤ ਸੋਹਣੇ ਬਣੇ ਹੋਏ ਨੇਗੇ। ਇਹ ਸਾਰੇ ਹੈਂਡਮੇਡ। ਸਰ, ਪੰਜਾਬ ਸੇ ਹੋ?
बिहार दरभंगा।
ਬਿਹਾਰ ਸੇ Welcome to Punjab sir.
जी।
ਦੋਸਤੋ, ਜਿਵੇਂ ਕਸੂਰ ਦੀ ਜੁੱਤੀ ਫੇਮਸ ਹੁੰਦੀ ਹੈਗੀ, ਠੀਕ ਹੈ, ਕਸੂਰ ਪਾਕਿਸਤਾਨ ਦਾ ਸ਼ਹਿਰ ਹੈਗਾ, ਤੇ ਉਸੇ ਤਰ੍ਹਾਂ ਇਹ ਦੇਖੋ ਜੈਪੁਰ ਦੇ ਵੀ ਜੁੱਤੀਆਂ ਫੇਮਸ ਹੁੰਦੀਆਂ ਨੇਗੀਆਂ। ਇਹ ਸਟਾਲ ਜੈਪੁਰ ਦੀ ਹੈਗੀ। ਦੇਖੋ, ਦੇਖੋ ਬੱਚਿਆਂ ਵਾਲੀਆਂ। कहाँ से हो सर आप? Jaipur. Welcome to Punjab sir. ਦੇਖੋ ਦੋਸਤੋ, ਕੱਪੜਿਆਂ ਵਾਲੀ ਸਟਾਲ, ਬਹੁਤ ਸੋਹਣੇ ਸੋਹਣੇ ਕੱਪੜੇ ਨੇਗੇ। ਸਾੜੀਆਂ ਹੈਗੀਆਂ ਨੇ। ਖੈਰ ਚਲੋ, ਸਾੜੀਆਂ ਵਾਲਾ ਮੇਰਾ ਡਿਪਾਰਟਮੈਂਟ ਹੈ ਨਹੀਂ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ। ਤੇ ਦੇਖੋ, ਇਹ ਲੇਡੀ ਡਿਪਾਰਟਮੈਂਟ ਵਾਲੀ ਆ ਗਈ, ਜਿਹੜਾ ਮੇਰੀ ਡਿਕਸ਼ਨਰੀ 'ਚ ਹੈ ਨਹੀਂ। ਸਰ, कहाँ से हो आप? दिल्ली से, दिल्ली दिल वालों की। Welcome to Punjab sir. ਦੇਖੋ ਦੋਸਤੋ, ਆਦਿਵਾਸੀ ਜਿਹੜਾ ਆਪਾਂ ਤੇਲ ਦੀ ਐਡ ਦੇਖਦੇ ਰਹਿੰਦੇ ਆ ਗਾਣਿਆਂ 'ਚ ਜਾਂ ਟੀਵੀ 'ਚ ਐਡ 'ਚ, ਉਹ ਵੀ ਸਟਾਲ ਇੱਥੇ ਲੱਗੀ ਵੀ ਆ।
114।
ਆਦਿਵਾਸੀ ਹੈ ਜੀ।
114 नंबर।
114 number stall. कहाँ से हो सर आप?
जी, हम राजस्थान।
राजस्थान से हो। और सर जी, जैसे आदिवासी बोलते हैं कि आदिवासी, ठीक है, आदिवासी तो वो पुराने ज़माने में होते थे आदिवासी।
हाँ, तो हम आदिवासी ही पुराने ज़माने के हैं, जैसे बाप दादा हमारे जंगल में रिहा करते थे।
हाँ जी।
हाँ, पहले के जंगल में रिहा करते थे, जड़ी बूटी खोदते थे। पहले के ज़माने में जड़ी बूटियों से इलाज था, डॉक्टर अस्पताल तो थे नहीं।
हाँ, बिल्कुल।
अब क्या है कि आस पास जैसे जो जगहों में हम रहते होते हैं वहाँ पे अपना धीरे धीरे गांव बनने लग गया, गांव से फिर शहर बनने लग गया।
जी।
हाँ, अब हमारे बाप दादा वहीं रहते थे, हम भी अब सिटी में रहने लग गए। जैसे गांव था पहले, मतलब रहते तो उस जगह में गांव बना, गांव से फिर सिटी बनी।
हम्म। ओके।
हाँ, अब ये जो जड़ी बूटियों का जो हमारा खानदानी परंपरा है, हमें हमारे बाप दादा सात पुश्त यही काम करते हैं।
फिर सर जड़ी बूटी तो मोस्टली पहाड़ों पर या जंगलों में मिलती है।
जी, मोस्टली पहाड़ों पे जंगल में मिलती है, जहाँ अपना ये अपना पाताल कोट हो गया, जहाँ कुदरती जड़ी बूटी पैदा होती है।
हाँ।
पचमढ़ी है, वहाँ कुदरती जड़ी बूटी पैदा होती है। वहाँ हमारे गोंड आदिवासी रहते हैं। ये सफ़ेद मूसली, कई लोग क्या कर रहे हैं कि खेती वेती भी कर रहे हैं।
ओके। हम्म।
जैसे फार्मी चीज़ फार्मी रहती है, देसी चीज़ देसी रहती है, जो कुदरती रहती है वो कुदरती ही काम करती है।
बिल्कुल। ओके।
हाँ, तो ये कुदरती जड़ी बूटी है और हम आदिवासी हमारे हाथों से खोद के लाते हैं और हमारे हाथों से बनाते हैं।
फिर मतलब इसकी जो बॉटल होती है, ठीक है, फिर आप बॉटल यहाँ पर आकर।
नहीं, वो जैसे बोतल हम वो एक आदिवासी कर्नाटक के जो अलग है, वो तेल बेचते हैं बालों के लिए।
अच्छा। हाँ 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 हाँ।
हम तेल नहीं बेचते बालों के लिए, हम ये जड़ी बूटी बेचते हैं, कोई शुगर के लिए, शुगर, थायराइड, गर्मी, मोटापा, जोड़ों का दर्द, कमर का दर्द है, धातु रोग है, गर्मी है, एलर्जी है, बस इसके लिए हम दवा बेचते हैं।
ओके। ठीक है। ओके। अच्छा। ओके, आप दवा बेचते हो उनकी जड़ी बूटियों।
जी, जड़ी 100 number 14, 114 हमारा स्टॉल है, आके हमें एक बार संपर्क करें और सेवा का मौका दें।
Okay sir. ओके जी। जी सर।
लुधियाना के अंदर यही चाहते थोड़ा हम सब।
Okay. Okay sir, welcome to Punjab sir. ਦੇਖੋ ਸਰ, ਇੱਥੇ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਪਏ ਨੇ ਤੁਹਾਡੇ ਸਾਹਮਣੇ। ਲਓ ਲਓ ਜੀ, ਲਓ।
ये लो, ये हाथ में ले लो, इसको दिखा दो, पढ़ लेंगे वो थोड़ा।
ये कहाँ से सर आप?
हम कन्नौज, यूपी।
यूपी से। ਓਕੇ। ਇਹ ਹੈ ਦੇਖੋ ਦੋਸਤੋ, ਇਸ ਸ਼ਾਪ ਤੇ ਜਿਹੜੀ ਚੀਜ਼ਾਂ ਮਿਲਦੀਆਂ ਨੇਗੀਆਂ ਉਹ ਇਹ ਹੈ ਚੰਦਨ ਫੇਸ ਪਾਊਡਰ, ਠੀਕ ਹੈ। ਤੇ ਜਿਹੜਾ ਕੋਈ ਇੱਥੇ ਮੇਲੇ 'ਚ ਆਵੇ ਤਾਂ ਆਹ ਸ਼ਾਪ 'ਤੇ ਜ਼ਰੂਰ ਆ ਕੇ ਜਾਇਓ, ਕਿਉਂਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਪ੍ਰੋਡਕਟਸ ਤੁਹਾਨੂੰ ਦੇਖਣ ਨੂੰ ਮਿਲਣਗੇ ਜਿਹੜੇ ਰੋਜ਼ਮੱਰਾ ਦੀ ਜ਼ਿੰਦਗੀ 'ਚ ਤੁਸੀਂ ਵਰਤਣਾ ਚਾਹੋਗੇ। Welcome to Punjab sir. ਲਓ ਜੀ, ਇੱਕ ਹੋਰ ਸ਼ਾਪ ਆ ਗਈ ਜਿਹੜੀ ਮੇਰੀ ਡਿਕਸ਼ਨਰੀ 'ਚ ਨਹੀਂ ਹੈਗੀ। ਲਓ ਜੀ, ਇਹ ਵੀ ਇੱਕ ਸ਼ਾਪ ਆ ਜਿਹੜੀ ਮੇਰੀ ਆਊਟ ਆਫ ਡਿਕਸ਼ਨਰੀ ਹੈਗੀ। ਆਹ ਵੀ ਇੱਕ ਸ਼ਾਪ ਮੇਰੀ ਆਊਟ ਆਫ ਡਿਕਸ਼ਨਰੀ ਤੋਂ ਆ ਗਈ। ਇਹ ਸ਼ਾਪ ਦਾ ਮੇਰੀ ਡਿਕਸ਼ਨਰੀ ਨਾਲ ਕੋਈ ਸੰਬੰਧ ਨਹੀਂ ਹੈਗਾ।
सर, कहाँ से हो आप? छत्तीसगढ़ से। Welcome to Punjab sir. ਲਓ ਜੀ, ਇਹ ਵੀ ਸ਼ਾਪ ਮੇਰੀ ਡਿਕਸ਼ਨਰੀ 'ਚ ਹੈ ਨਹੀਂ ਗੀ, ਆਊਟ ਆਫ ਡਿਕਸ਼ਨਰੀ ਹੈ ਇਹ ਵੀ ਆਪਣੀ ਸ਼ਾਪ। ਦੋਸਤੋ, ਅੱਜ ਕੋਈ ਸਿੰਗਰ ਆਇਆ ਨਹੀਂ। ਮੀਂਹ ਦੋਸਤੋ, ਬਰਸਾਤ ਦਾ ਮੌਸਮ ਹੋਣ ਕਰਕੇ ਅੱਜ ਸਿੰਗਰ ਦਾ ਅਖਾੜਾ ਮਿਸ ਹੋ ਗਿਆ ਤੇ ਉਹਦੀ ਥਾਂ ਤੇ ਤੁਹਾਨੂੰ ਲੋਕਲ ਕਲਾਕਾਰਾਂ ਨਾਲ ਰੂਬਰੂ ਕਰਵਾਉਣੇ ਆਗੇ। ਅੱਛਾ ਵੀ ਦੋਸਤੋ, ਅੱਜ ਮੇਲੇ ਦਾ ਚੌਥਾ ਦਿਨ ਸਮਾਪਤ ਹੋ ਚੁੱਕਾ ਹੈ। ਅੱਜ ਬਾਰਿਸ਼ ਪੈਣ ਦੇ ਬਾਵਜੂਦ ਲੋਕਾਂ 'ਚ ਮੇਲੇ ਦਾ ਬਹੁਤ ਜ਼ਿਆਦਾ ਉਤਸ਼ਾਹ ਸੀਗਾ। ਸ਼ਾਮ ਨੂੰ ਬਹੁਤ ਜ਼ਿਆਦਾ ਇਕੱਠ ਹੋ ਗਿਆ। ਜਿੰਨਾ ਮਰਜ਼ੀ ਮੌਸਮ ਖਰਾਬ ਹੋਈ ਜਾਵੇ, ਲੇਕਿਨ ਮੇਲੇ ਦੀਆਂ ਰੌਣਕਾਂ ਕਦੇ ਨਹੀਂ ਖਤਮ ਹੋਣਗੀਆਂ। ਤੇ ਅਲਵਿਦਾ ਦੋਸਤੋ ਚੌਥੇ ਦਿਨ ਦੀ, ਕੱਲ੍ਹ ਨੂੰ ਮਿਲਦੇ ਹਾਂ ਕੁਛ ਨਵੇਂ ਪਲਾਂ, ਕੁਛ ਨਵੀਆਂ ਯਾਦਾਂ ਨਾਲ।